ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਇੱਧਰ ਆਪਾਂ ਦੀਵਾਲੀ ਦੀਆਂ ਸਫਾਈਆਂ ਲੱਗੇ ਹੋਏ ਆ ਕਰਨ। ਦੇਖੋ ਜੀ, ਸਾਡੀ ਸਲਾਹ ਬਣ ਗਈ ਵੀ ਹੁਣ ਆਪਾਂ ਨਾ ਨਵੀਂ ਚਿਮਨੀ ਲਵਾ ਰਹੇ ਆ। ਦੇਖੋ ਜੀ, ਜਿਹੜੇ ਸਾਡੇ ਆ ਚਿਮਨੀ ਲੱਗੀ ਹੋਈ ਹੈਗੀ, ਇਹ ਬਹੁਤ ਵਧੀਆ ਚੱਲਦੀ ਆ ਤੇ ਹੁਣ ਇਹਨੂੰ ਆਪਾਂ ਨੇ ਬਦਲਾ ਦੇਣਾ ਹੈ। ਜੇ ਜੇ ਵੀ ਕਿਸੇ ਮੇਰੇ ਵੀਰ ਭੈਣ ਭਾਈ ਨੇ ਲੈਣੀ ਹੋਵੇ ਨਾ ਲੈਣੀ ਹੋਵੇ ਤਾਂ ਲੈ ਸਕਦਾ ਹੈ। ਬਸ ਅਸੀਂ ਅੱਜ ਨਵੀਂ ਲਿਆਂਦੀ ਹੈ, ਬਸ ਹੁਣ ਭਾਈ ਆਉਣੇ ਵਾਲੇ ਆ, ਉਹ ਉਹਨਾਂ ਨੇ ਬਸ ਫਿੱਟ ਕਰ ਜਾਣੀ ਆ। ਚਲੋ ਜੀ, ਹੁਣ ਜਿਹੜਾ ਆਪਣਾ ਹੋਰ ਆਪਣਾ ਕੰਮ ਰਹਿੰਦਾ ਨਾ, ਉਹ ਵੀ ਆਪਾਂ ਹੁਣ ਕਰ ਲਈਏ। ਚਲੋ ਜੀ, ਹੁਣ ਪਹੁੰਚਦੇ ਹਾਂ ਲੌਬੀ ਵਿੱਚ ਤੇ ਰੇਖਾ ਰਾਣੀ ਵੀ ਉੱਥੇ ਬੈਠੀ ਹੈ।
ਨਇਆ ਚਿਮਨੀ ਲੱਗਣਾ ਹੈ।
ਮਾਰਨਿੰਗ ਦੇ ਵੱਜ ਗਏ ਨੇ ਸਾਢੇ ਗਿਆਰਾਂ ਤੇ ਆਪਾਂ ਰੈਡੀ ਹੋ ਗਏ ਆ ਤੇ ਨਾਲ ਸਾਡੀ ਸਾਰੀ ਫੈਮਿਲੀ ਚੱਲੀ ਆ। ਚਲੋ ਜੀ, ਅੱਜ ਆਪਾਂ ਚੱਲੇ ਆ ਜੈਸਮੀਨ ਨੂੰ ਮਿਲਣ। ਜੈਸਮੀਨ ਨੇ ਨਾ ਪਰਸੋਂ ਨੂੰ ਨਾ ਕ- ਕੈਨੇਡਾ ਨੂੰ ਚਲੇ ਜਾਣਾ ਹੈ, ਉਹਦੇ ਕਰਕੇ ਸਾਤੇ ਜਾ ਨਹੀਂ ਹੋਇਆ ਹੈਗਾ। ਮੈਂ ਕਿਹਾ ਹੁਣ ਟਾਈਮ ਚੋਂ ਟਾਈਮ ਕੱਢਿਆ ਤੇ ਉਹਨੂੰ ਆਪਾਂ ਜ਼ਰੂਰ ਮਿਲ ਕੇ ਆਵਾਂਗੇ। ਤੇ ਉਹਦੇ ਵਿੱਚ ਉਸ ਤੇ ਮਗਰੋਂ ਨਾ ਫਿਰ ਆਪਾਂ ਨੇ ਜਾਣਾ ਹੈ ਖੰਨੇ। ਖੰਨੇ ਆਪਾਂ ਨੇ ਕਰਨੀ ਹੈ ਥੋੜੀ ਜਿਹੀ ਦੀਵਾਲੀ ਕਰਕੇ ਸ਼ਾਪਿੰਗ। ਚਲੋ ਜੀ, ਸਾਡੇ ਨਾਲ ਬਣੇ ਰਹੋ ਤੇ ਹੁਣ ਆਪਾਂ ਚੱਲਦੇ ਆਂ। ਹੁਣ ਵੱਜ ਗਏ ਨੇ ਇੱਕ ਦਾ ਟਾਈਮ ਹੋ ਗਿਆ ਹੁਣ ਤੇ ਅਸੀਂ ਰਿਸ਼ਤੇਦਾਰੀ ਦੇ ਵਿੱਚ ਜਾਏ ਆਏ ਆ ਤੇ ਬਹੁਤ ਜ਼ਿਆਦਾ ਵਧੀਆ ਲੱਗਿਆ, ਸਾਰੇ ਨਾਲ ਗੱਲਾਂ ਬਾਤਾਂ ਕਰੀਆਂ ਤੇ ਉਸ ਤੋਂ ਮਗਰੇ ਫੇਰ ਅਸੀਂ ਆਏ ਹੁਣ ਖੰਨੇ ਸ਼ਾਪਿੰਗ ਕਰਨ ਵਾਸਤੇ। ਚਲੋ ਜੀ, ਦੇਖਦੇ ਹਾਂ ਅੱਜ ਕਿਹੜਾ ਕਿਹੜਾ ਸਮਾਨ ਆਪਾਂ ਨੂੰ ਪਸੰਦ ਆਉਂਦਾ ਏ। ਕਿੰਨੀਆਂ ਦੁਕਾਨਾਂ ਸਜੀਆਂ ਪਈਆਂ ਨੇ ਦੀਵਾਲੀ ਕਰਕੇ।
ਬਾਹਰ ਲਾ ਦਿੰਦੇ ਆ।
ਉੱਥੇ ਹੀ ਲਾ ਦੋ ਹੁਣ, ਬਾਹਰ ਦਾ ਧੁੱਪਾਂ ਪਈ ਆ, ਨਾਲੇ ਆਰਾਮ ਨਾਲ ਗੱਡੀ ਖੜੀ ਤਾਂ ਰਹੂਗੀ।
ਜਗ੍ਹਾ ਹੈਗੀ ਵੀ ਹੇਠਾਂ ਇਹਨਾਂ ਦੇ ਹੁਣ।
ਲੈ ਹੁਣ ਤਾਂ ਵਾਧੂ ਜਗ੍ਹਾ ਏ, ਕਿੰਨੀ ਵਾਰ ਤਾਂ ਆਪਾਂ ਨੇ ਗੱਡੀ ਪਾਰਕਿੰਗ ਕਰੀ ਆ। ਚਲੋ ਜੀ, ਹੁਣ ਆਪਾਂ ਨਾ ਗੱਡੀ ਨੂੰ ਨਾ ਪਾਰਕਿੰਗ ਵਿੱਚ ਲਾ ਦਿੰਨੇ ਆ ਤੇ ਬਾਅਦ ਵਿੱਚ ਤੇ ਨਾ ਫਿਰ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਸ਼ਾਪਿੰਗ ਕਰਨ ਵਾਸਤੇ। ਖੜੀਆਂ ਨੇ ਗੱਡੀਆਂ ਦਾ ਬਹੁਤ। ਪਾਰਕਿੰਗ ਤਾਂ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ।
ਹੂੰ।
ਉਹ ਸਾਹਮਣੇ ਲਾ ਦੋ, ਆਪਾਂ ਨੂੰ ਕਿਹੜਾ ਬਹੁਤਾ ਟਾਈਮ ਲੱਗਣਾ।
ਹੂੰ।
ਨਹੀਂ ਇੱਧਰ ਲਾਉਣੀ, ਇੱਧਰ ਲਾ ਦੋ। ਆਪਾਂ ਨੇ ਆਪਣੀ ਗੱਡੀ ਨਾ ਇੱਥੇ ਪਾਰਕਿੰਗ ਦੇ ਵਿੱਚ ਲਾ ਦਿੱਤੀ ਹੈ। ਚਲੋ ਹੁਣ ਆਪਾਂ ਪਹੁੰਚਦੇ ਹਾਂ ਦੁਕਾਨ ਵਿੱਚ।
ਚੌਂਤੀ ਸੌ ਤੇ।
ਚਿਮਨੀ ਆਪ ਵੀ ਤਾਂ ਸੋਹਣੀ ਹੈ ਨਾ, ਕਾਫੀ ਵੱਡੀ ਚਿਮਨੀ ਹੈ।
ਸਬਜ਼ੀ ਮੰਡੀ ਰੇਟ ਲਿਖਿਆ ਹੋਇਆ ਸਾਰੇ।
ਰੇਟ ਸਾਰਿਆਂ ਦੇ ਲਿਖਿਆ ਆ ਪੰਦਰਾਂ ਹਜ਼ਾਰ ਨੌ ਸੌ ਨੱਬੇ, ਉਹ ਪੰਦਰਾਂ ਹਜ਼ਾਰ ਨੌ ਸੌ ਨੱਬੇ।
ਬਸ ਉਹਨੂੰ ਇੱਕ ਵਾਰੀ ਟੱਚ ਕਰਨਾ।
ਕਿੱਥੇ ਲਿਖਿਆ ਆਟੋ ਕਲੀਨ?
ਉਸ ਤੋਂ ਬਾਅਦ ਆਉਂਦਾ ਹੈ ਆਹ ਮਾਡਲ, ਦੋ ਫੁੱਟ ਚ ਆਊਗਾ, ਇਹ ਤਿੰਨ ਫੁੱਟ ਵਾਲਾ ਹੈ, ਉਹ ਦੋ ਫੁੱਟ ਵਾਲਾ ਮਾਡਲ ਇਹਦੇ ਵਿੱਚ ਆਊਗਾ, ਉਹ ਹੈਗਾ ਬਾਰਾਂ ਹਜ਼ਾਰ ਪੰਜ ਸੌ ਰੁਪਏ।
ਹੂੰ ਹੂੰ। ਅੱਛਾ।
ਫਰਕ ਕੀ ਹੈ? ਉਹਦੇ ਚ ਸੌ ਸਕਸ਼ਨ ਜ਼ਿਆਦਾ ਹੈ, ਇਹਦੀ ਬਾਰਾਂ ਸੌ ਪੰਜ ਹੈ ਸਕਸ਼ਨ ਪਾਵਰ, ਉਹਦੀ ਗਿਆਰਾਂ ਸੌ, ਠੀਕ ਹੈ ਜੀ।
ਇਹਦੀ ਉਹਦੀ ਗਿਆਰਾਂ ਸੌ। ਅੱਛਾ।
ਉਸ ਤੋਂ ਬਾਅਦ ਇਹਦੇ ਵਿੱਚ ਵੀ ਆਟੋ ਕਲੀਨ ਵਾਲਾ ਫੀਚਰ ਸੇਮ ਹੈ।
ਅੱਛਾ।
ਇਹਦੇ ਵਿੱਚ ਇੱਕ ਸਪੈਸ਼ਲ ਫੀਚਰ ਇਹ ਹੈ, ਹੈਲੋ ਵੀ ਜੀ, ਆਪਣੀ ਓਲਡ ਚਿਮਨੀ ਦਾ ਕੋਈ ਕਰਦੇ ਆ ਆਪਾਂ
ਵਿੱਚ ਸਟੀਲ ਬੋਰਡ ਦੀ ਹੈ।
ਸਟੀਲ ਬੋਰਡ ਭਾਜੀ ਫਿਰ ਸ਼ਾਈਨਿੰਗ ਸਮਝਦੇ ਹਾਂ, ਸਟੀਲ ਬੋਰਡ ਸ਼ਾਈਨਿੰਗ।
ਅੱਛਾ, ਜ਼ਿਆਦਾ ਜ਼ਿਆਦਾ ਇਹ ਜ਼ਿਆਦਾ ਕਾਫੀ ਜ਼ਿਆਦਾ। ਇਹ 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 ਕਿਆ ਕਿਆ ਫੰਕਸ਼ਨ ਹੁੰਦੀ ਹੈ ਜੀ, ਫੰਕਸ਼ਨ?
ਇਹਦੇ ਵਿੱਚ ਕੀ ਹੈ ਜੀ, ਆਟੋ ਕਲੀਨ ਦਾ ਮਤਲਬ ਕੀ ਹੈ?
ਅੱਛਾ
ਜਿਵੇਂ ਹੁਣ ਇਹਦੀ ਜਿਹੜੀ ਹੈਗੀ ਆਟੋ ਕਲੀਨ ਦਾ ਮਤਲਬ ਕੀ ਹੈ? ਆਟੋ ਕਲੀਨ ਤਾਂ ਜਿਵੇਂ ਤੁਸੀਂ ਬਟਨ ਦੱਬਣਾ ਤਾਂ ਟੱਚ ਨਾਲ ਤਾਂ ਹੋਣਾ ਹੀ ਉਹਦੇ ਵਾਂਗੂ। ਇਹਦੇ ਵਿੱਚ ਇੱਕ ਸਪੈਸ਼ਲ ਫੀਚਰ ਹੈ ਵੀ ਤੁਸੀਂ ਤੀਹ ਘੰਟੇ ਵਰਤ ਲਈ, ਤੀਹ ਘੰਟੇ ਬਾਅਦ ਇਹਨੇ ਆਟੋਮੈਟਿਕਲੀ ਆਟੋ ਕਲੀਨ ਤੇ ਲੱਗ ਜਾਣਾ।
ਅੱਛਾ।
ਜੇ ਤੁਸੀਂ ਨਹੀਂ ਵੀ ਭੁੱਲ ਗਏ, ਆਟੋ ਫੀਚਰ ਸਾਫ਼ ਕਰਨਾ ਭੁੱਲ ਗਏ, ਕੁਝ ਹੋ ਗਿਆ, ਇਹਨੇ ਆਟੋ ਮੋਡ ਤੇ ਕਲੀਨ ਹੋਣ ਲੱਗ ਜਾਣਾ ਬੰਦ ਹੋ।
ਹਾਂ ਹਾਂ, ਠੀਕ ਹੈ, ਠੀਕ ਠੀਕ ਠੀਕ। ਅੱਛਾ, ਉਹਦੀ ਜਾਲੀ ਇੱਕੋ ਹੀ ਹੈ ਜਾਲੀ ਦੋਹਾਂ ਦੀ?
ਆਹ ਭਾਜੀ ਸੇਮ ਹੀ ਆ, ਉਹਦਾ ਥੋੜੀ ਜਿਹੀ ਸ਼ੇਪ ਚੇਂਜ ਆ ਬਸ, ਥੋੜੀ ਜਿਹੀ ਸ਼ੇਪ ਚੇਂਜ ਹੈ, ਬਾਕੀ ਤਾਂ ਸੇਮ ਹੈ।
ਉਹ ਉਹਦੀ ਉਹਦੀ ਦੇਖਣੀ ਆ। ਅੱਛਾ, ਇਹ ਕਿੰਨੇ ਦੀ ਆ?
ਇਹ ਪੈਂਦੀ ਹੈ ਬਾਰਾਂ ਹਜ਼ਾਰ ਪੰਜ ਸੌ ਦੀ।
ਅੱਛਾ, ਇਹ ਦੋ ਫੁੱਟ।
ਹਾਂ, ਇਹਦੇ ਵਿੱਚ ਮੈਨੂੰ ਲੱਗਦਾ ਇਹਦੇ ਵਿੱਚ ਫਿਟਿੰਗ ਦੀ ਆਪਸ਼ਨ ਨਹੀਂ ਹੈਗੀ, ਇਹਦੇ 'ਚ ਫਿਟਿੰਗ ਫ੍ਰੀ ਆਈ ਹੋਈ ਹੈ। ਦੀਵਾਲੀ ਦੇ ਆਫਰ, ਦੀਵਾਲੀ ਤੱਕ ਦੀ ਆਫਰ ਹੈ, ਨਹੀਂ ਤਾਂ ਸਾਢੇ ਸੱਤ ਸੌ ਰੁਪਏ ਲੈਂਦੇ ਨੇ, ਪਰ ਇਹਦੇ 'ਚ ਫਿਟਿੰਗ ਫ੍ਰੀ ਹੈ ਕੰਪਨੀ ਦੀ।
ਅੱਛਾ, ਫਿਟਿੰਗ ਉਹਦੇ ਹੋ ਜੂਗੀ ਸਾਡੇ ਵਾਲੀ ਦੇ ਵਿੱਚ?
ਆਪਾਂ ਨਾ ਪੱਖਾ ਦਿਖਾਉਣੇ ਆ। ਇਹ ਪੱਖੇ ਨੂੰ ਨਾ ਲੱਕੜ ਦੀ ਸ਼ੇਪ ਦਿੱਤੀ ਹੋਈ ਹੈ ਤੇ ਬਹੁਤ ਜ਼ਿਆਦਾ ਸੋਹਣਾ ਲੱਗਦਾ ਹੈ ਤੇ ਕਾਫੀ ਜ਼ਿਆਦਾ ਪੱਖੇ ਲੱਗੇ ਹੋਏ ਨੇ। ਚਲੋ ਹੁਣ ਆਪਾਂ ਦੇਖਦੇ ਹਾਂ ਚਿਮਨੀ ਕਿੱਦਾਂ ਲੱਗੀ ਹੈ ਚਿਮਨੀ।
ਇਹਨੂੰ ਦੇਖਦੇ ਹਾਂ, ਕਰਦੇ ਹਾਂ।
ਦੇਖਣਾ
ਦੇਖਿਓ ਤਾਂ ਲਿਆ।
ਡੇਢ ਫੁੱਟ ਹੈ ਜੀ ਟੋਟਲ।
ਇਹ ਠੀਕ ਹੈ,
ਹਾਂ ਭਾਜੀ, ਉਹ ਵਾਲਾ ਮਿਲਣਾ ਹੀ ਨਹੀਂ ਜੀ, ਉਹ ਆਈਟਮ ਹੀ ਹੋਰ ਹੈ।
ਇਹ ਠੀਕ ਆ, ਇਹ
ਹੈ
ਮੈਂ ਸਾਰੇ ਪਾਸੇ ਟਰਾਈ ਕਰ ਲਿਆ, ਕਿਸੇ
ਇਹ ਠੀਕ ਲੱਗਦਾ, ਇਹ ਠੀਕ ਲੱਗਦਾ।
ਉੱਤੇ ਪੂਰੀ ਪੂਰੀ ਮੇਚ ਆ ਜੂਗੀ।
ਪਾਸੇ ਨਹੀਂ ਮਿਲਿਆ। ਏਸੀ ਵਾਲੇ ਤੋਂ ਵੀ ਨਹੀਂ ਮਿਲਿਆ।
ਹਾਂ,
ਜਿਹੜੇ ਏਸੀ ਵਾਲੇ ਏਸੀ ਰੀਨਿਊ ਕਰਦੇ ਆ ਨਾ, ਉਹਨਾਂ ਨੂੰ ਵੀ ਟਰਾਈ ਕਰ ਲਿਆ।
ਚਲ ਫੇਰ ਤਾਂ ਠੀਕ ਹੈ।
ਝੂਮਰ ਦਾ ਉੱਪਰ ਵੀ ਨਹੀਂ।
ਆਹ ਇਹਦਾ ਬਾਹਰ ਹੈ ਜੀ, ਉਹ ਸਮਾਨ ਉੱਪਰ ਭੇਜਣਾ।
ਇਹ ਉੱਪਰ ਰੱਖਣਾ ਜੀ, ਆ ਵੀ ਉੱਪਰ ਹੈ, ਜਿਹੜਾ ਉੱਪਰ ਹੈ ਉੱਪਰ ਦਿਖਾਓ।
ਸੰਧੂ
ਝੂਮਰ ਬਹੁਤ ਸੋਹਣਾ ਹੈ, ਕਿੰਨੇ ਸੋਹਣੇ ਡਿਜ਼ਾਈਨ ਨੇ ਪੱਖਿਆਂ ਵਾਲੇ, ਲਾਈਟਾਂ ਵਾਲੇ ਨੇ।
ਇਹ ਲਾਈਟਾਂ
ਠੀਕ ਹੈ ਮੈਡਮ, ਕੰਪਲੇਂਟ ਰਜਿਸਟਰ ਹੋਊਗੀ, ਮੈਂ ਕੰਪਲੇਂਟ ਨੰਬਰ ਅੱਗੇ ਪਾ ਲੈਂਦਾ ਜੀ ਹੁਣੇ ਤੁਹਾਨੂੰ। ਮੈਂ ਕਿਹਾ ਜੀ ਅੱਜ ਕਰਵਾ ਦਿੰਨਾ, ਕੋਸ਼ਿਸ਼ ਕਰਦਾ ਵੀ ਅੱਜ ਕਰਵਾ ਦਿੰਨਾ। ਹਾਂਜੀ, ਲਓ ਲਓ ਭਾਜੀ, ਆ ਜਾਓ ਆ ਜਾਓ ਉੱਪਰ।
ਉੱਪਰ ਜਾਈਏ।
ਸੰਧੂ ਹੈਗਾ ਜੀ ਉੱਪਰ, ਮੁੰਡਾ ਹੈਗਾ ਜੀ ਵਾਲ।
ਚੱਲ ਆ ਜਾਓ।
ਬੱਲੇ, ਇੱਥੇ ਤਾਂ ਝੁੰਮਰੇ ਝੁੰਮਰ ਨਜ਼ਰ ਆਉਂਦੇ ਨੇ। ਮਾੜੀ ਜਿਹੀ ਲਾਈਟ ਤਾਂ ਅਲੱਗ ਅਲੱਗ ਲਾਈਟ।
ਆਹੀ ਲਾਈਟਾਂ ਹੁੰਦੀਆਂ ਕੰਧ ਦੇ ਲਾਉਣੇ ਆ,
ਆਹ ਮੋਰ ਵਾਲੀ ਲਾਈਟ
ਹਾਂਜੀ ਹਾਂਜੀ, ਕੋਈ ਵੀ ਲੱਗ ਜੂਗਾ ਜੀ,
ਉਹਦੇ ਉੱਤੇ ਹੀ ਲੱਗ ਜਵੇ।
ਦੇਖੋ ਕਿੰਨਾ ਵਧੀਆ ਲੱਗਦਾ। ਇਹ ਅਠੱਤੀ ਹਜ਼ਾਰ ਪੰਜਾਹ ਦਾ ਹੈ
ਕੋਈ ਵੀ ਲੱਗ ਜੂਗਾ ਜੀ।
ਅੱਛਾ
ਉਹਦਾ ਕੋਈ ਚੱਕਰ ਨਹੀਂ।
ਤੇ ਉੱਪਰ ਇਹਨਾਂ ਦੇ ਪ੍ਰਾਈਸ ਲਿਖੇ ਹੋਏ ਨੇ।
ਅੱਛਾ,
ਦੇਖੋ ਆਹ ਕਿੰਨਾ ਸੋਹਣੇ ਲੱਗਦੇ ਨੇ। ਇਹ ਵੀ ਦੇਖ ਕਿੰਨਾ ਸੋਹਣਾ ਲੱਗਦਾ।
ਲਗਾਣੀ ਕਿੱਥੇ ਹੈ?
ਬੈੱਡਾਂ ਦੇ ਬੈੱਡਾਂ ਦੇ ਸਾਈਡਾਂ ਤੇ ਲਾਉਣੇ।
ਬੈੱਡਰੂਮ 'ਚ ਲਗਾਣੀ ਹੈ,
ਬੈੱਡ ਦੇ।
ਇਹ ਰੂਮ ਵਾਸਤੇ ਨਾ।
ਕਿੰਨੇ ਕੀ ਆ ਰੇਟ ਰੂਟ ਇਹਨਾਂ ਦਾ?
ਇਹ ਉਵੇਂ ਜੀ ਆਪਣਾ ਕੋਲ ਹਜ਼ਾਰ ਰੁਪਏ ਤੋਂ ਸਟਾਰਟ ਹੋ ਜਾਂਦੇ ਆ, ਬਾਕੀ ਅੱਗੇ ਅੱਗੇ ਜਿਵੇਂ ਪਸੰਦ ਆਉਂਦਾ।
ਅੱਛਾ, ਹੂੰ,
ਇਹਦੇ ਵਿੱਚ ਵੀ ਬੱਲਬ ਮੱਚਦਾ ਹੈ?
ਹਾਂਜੀ ਹਾਂ, ਇਹਦੇ ਚ ਏਦਾਂ ਹੀ ਨੀਚੇ ਰੋਸ਼ਨੀ ਆਉਂਦੀ ਹੈ।
ਮਚਾ ਕੇ ਦਿਖਾਇਓ।
ਅੱਛਾ ਠੀਕ ਹੈ,
ਹਾਂ, ਮਤਲਬ
ਆਹ ਵਾਲੀ ਚੀਜ਼ ਇੱਥੇ।
ਬਸ ਉਹੀ ਚੀਜ਼ ਹੈ ਜਿਹੜੀ ਉਹ ਸਾਹਮਣੇ ਹੈ।
ਹਾਂਜੀ ਹਾਂ,
ਇੱਥੇ ਹੀ
ਸਾਰੇ ਵਧੀਆ ਲੱਗਦੇ ਨੇ। ਆਹ ਲਾਈਟਨ ਆ ਗਈ ਪੁਰਾਣੇ ਜ਼ਮਾਨੇ ਦੀ।
ਆਹੋ, ਚੱਲ ਆ ਜਾਓ ਫਿਰ ਦੇਖਦੇ ਆਂ। ਦੇਖ ਕੇ ਉੱਧਰ ਉਹਨਾਂ ਦੇ ਵੀ ਦੇਖ ਲਈਏ ਹੱਥ ਪੱਕਾ।
ਚੀਜ਼ਾਂ ਬਹੁਤ ਵਧੀਆ ਲੱਗਦੀਆਂ ਨੇ, ਕਿੰਨੀਆਂ ਜ਼ਿਆਦਾ ਚਮਕਦੀਆਂ ਨੇ।
ਆਹੀ ਨੇ ਬਾਥਰੂਮ ਦਾ ਲੱਗਣਾ ਜੀ।
ਸਹੀ ਨੇ।
ਹਾਂ, ਸਾਈਡਾਂ ਦੇ ਸਾਈਡਾਂ ਦੇ।
ਸਾਈਡਾਂ ਤੇ ਲਾਉਣੀਆਂ ਦੋਵੇਂ ਪਾਸੇ। ਲਾਈਟਾਂ ਦੇਖਣ ਆਏ ਹੋਏ ਆ ਬੈਡਾਂ ਦੇ ਨਾ ਪਿਛਲੇ ਪਾਸੇ ਲਾਉਣ ਵਾਸਤੇ, ਤੇ ਬਹੁਤ ਜ਼ਿਆਦਾ ਸੋਹਣੀਆਂ ਨੇ। ਤੇ ਝੂਮਰ ਵੀ ਦੇਖੋ ਬਹੁਤ ਜ਼ਿਆਦਾ ਸੋਹਣੇ ਨੇ। ਤੇ ਆਹ ਵੀ ਝੂਮਰ ਦੇਖੋ ਕਿੰਨਾ ਵਧੀਆ ਲੱਗਦਾ।
ਇਹ ਵੀ ਲੱਗਣੇ ਜੀ।
ਤੇ ਚਾਰੇ ਪਾਸੇ ਨਾ ਲਾਈਟਾਂ ਹੀ ਲਾਈਟਾਂ ਪਈਆਂ ਨੇ। ਉਹ ਮੇਨ ਮੇਨ ਗੇਟ ਤੇ ਲਾਉਣੇ ਵਾਲੀਆਂ ਨੇ।
ਆਹ ਘੱਟ ਲੱਗਿਆ
ਇਹ ਕਿਵੇਂ ਇਹ ਕਿਵੇਂ ਲੱਗਦੀ ਹੈ ਉਹਦੇ ਉੱਤੇ? ਇਹ ਕਿਵੇਂ ਲੱਗੂ?
ਮੈਨੂੰ ਮੈਨੂੰ ਤਾਂ ਆਹ ਵਾਲੀਆਂ ਵਧੀਆ ਲੱਗਦੀਆਂ।
ਦੋਨੇ ਇੱਕ ਪੀਸ।
ਇਹ ਕਿੰਨੇ ਦੀ ਹੈ?
ਇਹ ਪਊਗੀ ਆਪਾਂ ਨੂੰ ਨੌ ਸੌ ਰੁਪਏ ਦੀ, ਉਹ ਗਿਆਰਾਂ ਸੌ ਰੁਪਏ ਦੀ।
ਅੱਛਾ ਠੀਕ, ਚਲਾ ਕੇ ਦਿਖਾਓ ਮਾੜਾ ਜਿਹਾ।
ਚਲਾ ਕੇ ਦਿਖਾਓ ਹੁਣ। ਇਹ ਕਿੰਨੇ ਲੱਗੀ ਲਾਈਟ ਵੀ ਸੋਹਣੀ ਸੋਹਣੀ ਲਾਈਟ ਬਹੁਤ ਸੋਹਣੀ। ਉਹ ਬੱਤੀ ਤਾਂ ਲੱਗੀ ਹੋਈ ਆ ਇਹਦੇ ਨਾਲ।
ਚਲੋ ਜੀ, ਅਸੀਂ ਇੱਧਰ ਨਾ ਲਾਈਟਾਂ ਖਰੀਦਣ ਆਏ ਹੋਏ ਆ। ਦੇਖੋ ਕਿੰਨੀਆਂ ਸੋਹਣੀਆਂ ਲਾਈਟਾਂ ਲੱਗੀਆਂ ਹੋਈਆਂ ਨੇ।
ਕੋਈ ਫਿੱਟ ਫੇਟ ਕਰਕੇ ਆਊ ਕੋਈ?
ਉਹਦਾ ਮਿਸਤਰੀ ਤੁਹਾਡੇ ਨੇ
ਮਿਸਤਰੀ ਨੇ ਕਰ ਦੇਣੀ ਬਿਜਲੀ ਵਾਲੇ। ਉਹ ਫਿਰ ਪੈਸੇ ਲਊ।
ਪੈਸੇ
ਮੈਂ ਆਪੇ ਵੀ ਕਿਵੇਂ ਬਲਬ ਕਿੱਥੇ ਆ
ਦੇਖੋ ਜੀ, ਇੱਧਰ ਵੀ ਬਹੁਤ ਸੋਹਣੀਆਂ ਲਾਈਟਾਂ ਲੱਗੀਆਂ ਹੋਈਆਂ ਨੇ।
ਅੱਛਾ, ਇਹ ਬਿਜਲੀ ਵਾਲੇ ਚੱਲਣ ਜਾਣਾ
ਚਾਰੇ ਪਾਸੇ ਨਾ ਝੂਮਰ ਲਾਈਟਾਂ ਹੀ ਲਾਈਟਾਂ ਨਜ਼ਰ ਆਉਂਦੇ ਨੇ। ਤੇ ਅਸੀਂ ਅੱਜ ਨਾ ਦੇਖਦੇ ਹਾਂ ਵੀ ਸਾਨੂੰ ਕਿਹੜਾ ਚੀਜ਼ ਪਸੰਦ ਆਉਂਦੀ ਆ।
ਚਮਕੂਗਾ ਆਪਣਾ ਪੂਰਾ ਜਿਵੇਂ ਉਹ ਚਮਕਦਾ।
ਹਾਂਜੀ, ਮੈਂ ਕਿਹਾ ਜੀ ਪੂਰਾ
ਬਹੁਤ ਵਧੀਆ ਨਵੇਂ ਤੇ ਨਵੇਂ ਡਿਜ਼ਾਈਨ ਨੇ।
ਇਹਦੇ ਵਿੱਚ ਜਿਵੇਂ ਰੋਸ਼ਨੀ ਕਿਵੇਂ ਜਾਂਦੀ ਆ?
ਦਿਲ ਕਰਦਾ ਇਹ ਵੀ ਲੈ ਜਾਈਏ, ਇਹ ਵੀ ਲੈ ਜਾਈਏ।
ਰੋਸ਼ਨੀ ਆਪੇ ਲੈ ਉਹ ਦੇਖੋ,
ਤੇ ਆਹ ਦੇਖੋ ਕਿੰਨਾ ਸੋਹਣਾ ਹੈ। ਇੱਧਰ ਬਾਥਰੂਮ ਵਾਲੇ ਲੱਗੇ ਹੋਏ ਨੇ ਲਾਈਟਾਂ।
ਜੇ ਕੋਈ ਫਰਕ ਹੋਇਆ ਲਾਈਟ 'ਚ ਨਾ ਚੱਲ ਚੱਲੂ ਹੋਇਆ, ਫਿਰ ਉਹਨੂੰ ਵਾਪਸ ਕਰਕੇ ਦੇਣਾ।
ਆਹ ਦੇਖੋ ਮਛਲੀ ਵਾਲੀ ਕਿੰਨੀ ਸੋਹਣੀ ਆ।
ਉਹ ਦੇਖੋ ਚੱਲਦੀ ਹੈ ਸਾਹਮਣੇ,
ਉਹ ਤਾਂ ਠੀਕ ਆ। ਹੁਣ ਆਹ ਵੀ
ਇਹ ਵੀ ਚਲਾ ਕੇ ਦਿਖਾਵਾਂਗੇ।
ਹੁਣ ਦਿਖਾਓ, ਦਿਖਾਓ।
ਉਹ ਲਾ ਦੇ ਤੁਸੀਂ ਕੱਲਾ ਪਲਸਟਰ ਲਾ ਦੋ ਲੈਣ, ਕੱਲਾ ਪਲਸਟਰ।
ਅੱਗੇ ਸਰਦਾਰ ਹੁੰਦਾ ਸੀ ਤਾਂ ਕਹਿੰਦਾ ਸੀ ਲੈ ਜਾ ਲੈ।
ਦੇਖੋ ਜੀ, ਬੰਦਾ ਚਲੇ ਜਾਂਦਾ।
ਗੱਲਾਂ ਯਾਰ ਨਹੀਂ।
ਹੋਰ।
ਬਹਿ ਜਾ।
ਲਓ ਜੀ, ਦੇਖੋ।
ਜਿਹੜਾ ਸੁੱਚ ਬੰਦ ਕਰੀ ਜਾਵਾਂਗੇ, ਰੰਗ ਬਦਲੀ ਜਾਊਗਾ।
ਹਾਂਜੀ ਹਾਂਜੀ।
ਵਾਹ, ਠੀਕ ਆ।
ਤਿੰਨ ਰੰਗ ਇਹਦੇ ਵਿੱਚ ਦੇ
ਇਹ ਪੱਤੀ ਉਹ ਲਾ ਕੇ ਫਿਰ ਉਹ ਪੱਤੀ ਫਿੱਟ ਕਾਹਦੇ ਵਿੱਚ ਹੁੰਦੀ ਹੈ ਇਹਦੇ ਚ?
ਪੈਕਾਂ ਦੀ ਆ ਗਈ।
ਮਾੜੀ ਜਿਹੀ ਇੱਕ ਵਾਰ ਦਿਖਾ, ਦੱਸ ਦਿਓ, ਦੱਸ ਦਿਓ।
ਹਾਂ, ਇਹਦੇ ਘਰ ਆ ਜੀ।
ਠੀਕ ਹੈ। ਹਾਂ, ਇਹ ਚ ਫੇਰ ਨਹੀਂ ਮਿਲਦਾ ਹੋ ਜਾਣੀ।
ਇਹ ਆ ਪੈਣਾ ਪੇਪਰ।
ਠੀਕ ਹੈ। ਦੂਜ ਵੀ ਹੈਗੇ ਪੇਜ ਜੀ।
ਦੂਜੀ ਚੀਜ਼ ਨਾ ਕੋਈ।
ਬਸ ਕਰ ਲਓ ਫੇਰ ਕੀ ਆ। ਮੈਂ ਤੁਹਾਡੇ ਕੋਲ ਤਾਂ ਹੋਰ ਵੀ ਹੈ।
ਪਹਿਲਾਂ ਸਫਾਈ ਕਰਕੇ ਇਹਦੀ ਪੱਤੀ ਵਿੱਚ ਇਹਦੇ ਇਹ ਲਾਈਟ ਨੂੰ ਅੰਦਰ ਪੈਕ ਕਰ ਲੈਣਾ। ਇਹਦੇ ਪੇਜ ਤੇ ਪੱਤੀ ਇਹਦੀ ਪਵਾ
ਰੋਸ਼ਨੀ ਸੋਹਣੀ ਹੈ ਝੂਮਰਾਂ ਦੀ।
ਛੇ ਵੀ ਹੁੰਦੇ ਨੇ ਇਹਦੇ ਕਲਰ ਅਲੱਗ ਅਲੱਗ ਨੇ ਜੀ।
ਵਧੀਆ ਵਧੀਆ ਲੱਗਦੇ ਨੇ ਦੇਖਣ ਨੂੰ।
ਇਹ ਤਾਂ ਉੱਤੇ ਥੱਲੇ ਕੋਈ ਮੇਰੀ ਪੇਜ ਜਾਂ ਕੋਈ ਵੀ ਪੱਤੀ ਕੱਢ ਕੇ ਵੀ ਨਹੀਂ ਹੈਗੀ,
ਸ਼ਾਰਟ ਆ।
ਫੇਰ ਲੈ ਕੇ ਗਿਆ, ਫੇਰ ਆਉਂਗਾ ਮੈਂ, ਪਹਿਲਾਂ ਆਹ ਫਿੱਟ ਫਿੱਟ ਕਰਾ ਲਈਏ।
ਕੋਈ ਚੱਕਰ ਹੀ ਨਹੀਂ ਹੈਗਾ।
ਉਹ ਯਾਰ ਜਿਹੜੇ ਝੂਮਰ ਨੇ ਨਾ, ਉਹ ਵਿੱਚੋਂ ਕਿਤੇ ਕੋਈ ਸ਼ਾਰਟ ਸ਼ੂਟ ਕਰ ਗਿਆ, ਉਹ ਦੁਬਾਰਾ ਜੀ ਕਰਾ ਹੁਣ ਸੈਟਿੰਗ।
ਹੁਣ ਤਾਂ ਇਹ ਝੂਮਰਾਂ ਦੇ ਟਾਈਮ ਲੰਘ ਗਏ, ਤੁਹਾਡੇ ਕੋਲ ਖਾਲਾਂ ਵਾਲੇ ਨੇ ਨਾ, ਉਹਦਾ ਲੰਘ ਗਿਆ।
ਤੇ ਫਿਰ ਉਹਦਾ ਕੀ ਉਹਦਾ ਹਾਂ, ਉਹਦਾ ਕੀ ਕਰੀਏ ਹੁਣ?
ਦੇਖੋ, ਮੇਰੇ ਕੋਲ ਪਏ ਨੇ। ਮੈਂ ਕਹਿੰਦਾ ਜੇ ਕੋਈ ਲੈ ਜਾਵੇ ਲੈ ਜਾਵੇ, ਪੰਜ ਚਾਰ ਹਜ਼ਾਰ ਰੁਪਏ ਦੇ ਦਿਆਂਗੇ।
ਨਹੀਂ।
ਹੁਣ ਇਹਨਾਂ ਦਾ ਫਾਇਦਾ ਨਹੀਂ।
ਥੋੜੇ ਜਿਹੇ ਹਲਕੇ ਝੂਮਰ ਲਾਉਣੇ ਚਾਹੀਦੇ, ਜਿਹੜੇ ਅਸੀਂ ਲਵਾਏ ਉਹ ਤਾਂ ਬਹੁਤ ਬੜੇ ਬੜੇ। ਇਹ ਹੈਗੇ ਨੇ ਰੇਖਾ ਦੇ ਬੱਚੇ। ਵਾਈ ਕੀ ਕਰਦੇ ਬੱਚਿਓ?
ਖੇਲ ਰਹੇ।
ਖੇਲਦੇ ਆ? ਖਾਣਾ ਖਾ ਲਿਆ? ਦੇਖੋ ਬੱਚੇ ਕਿੰਨੇ ਕਿੰਨੇ ਬੱਚੇ ਆ ਰੇਖਾ ਦੇ।
ਹਾਂ।
ਰੇਖਾ, ਇੰਨੇ ਬੱਚੇ ਬੱਚੇ ਹੋ ਰਹੇ।
ਮੈਂ ਕਿਹਾ ਭਈਆ ਕਿੰਨੇ ਨੇ?